ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਬੀਤੇ ਦਿਨੀ ਅਸੀਂ ਖਬਰ ਕੀਤੀ ਸੀ ਭਾਈ ਅਮਰਜੀਤ ਸਿੰਘ ਜਿਹੜੇ ਕਰੀਬ ਬੱਤੀ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਨੂੰ ਆਈਸ ਦੇ ਵੱਲੋਂ ਡਿਟੇਨ ਕੀਤਾ ਗਿਆ ਸੀਗਾ ਤੇ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਸਮੇਤ ਸੱਤਰ ਦੇ ਕਰੀਬ ਪੰਜਾਬੀ ਨੇ ਜਿਨ੍ਹਾਂ ਨੂੰ Deport ਕਰ ਦਿੱਤਾ ਗਿਆ ਹੈ। ਹੋਰ ਕਿਹੜੇ-ਕਿਹੜੇ ਨੇ ਪੰਜਾਬੀ ਤੇ ਹੋਰ ਕੀ ਅੰਕੜਾ ਇਸ ਦੇ ਬਾਬਤ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜ਼ਿਆਦਾ ਜਾਣਕਾਰੀ ਲਵਾਂਗੇ। ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਇਸ ਖਬਰ ਦੇ ਬਾਬਤ ਸਾਂਝ ਪਾਉਣਗੇ।
ਹਾਂਜੀ ਚੰਦ ਸਾਹਿਬ, ਇਹ ਖਬਰ ਜਿਹੜੀ ਹੈ ਹੁਣ ਸਾਹਮਣੇ ਆ ਰਹੀ ਹੈ ਕਿ ਜੋ ਭਾਈ ਅਮਰਜੀਤ ਸਿੰਘ ਕੈਲੀਫੋਰਨੀਆ ਵਿੱਚ ਜੋ ਰਹਿੰਦੇ ਸੀਗੇ ਆਪਣੇ ਪਰਿਵਾਰ ਦੇ ਨਾਲ, ਤਕਰੀਬਨ ਬੱਤੀ ਸਾਲ ਤੋਂ ਅਮਰੀਕਾ ਵਿੱਚ ਰਹਿ ਰਹੇ ਭਾਈ ਅਮਰਜੀਤ ਸਿੰਘ ਨੂੰ ਪਿਛਲੇ ਦਿਨੀ ਆਈਸ ਵੱਲੋਂ ਡਿਟੇਨ ਕੀਤਾ ਗਿਆ। ਈਵਨ ਕਿ ਉਹ ਗ੍ਰੀਨ ਕਾਰਡ ਹੋਲਡਰ ਨੇ ਔਰ ਕੁਛ ਉਹਨਾਂ ਦੇ ਇਮੀਗ੍ਰੇਸ਼ਨ ਜਿੱਦਾਂ ਕੋਈ ਨਾਂ ਵਿੱਚ ਜਾਂ ਕੋਈ ਇੱਦਾਂ ਕੋਈ ਪ੍ਰੋਬਲਮ ਸੀਗੀ, ਜਿਹਦੇ ਕਾਰਨ ਉਹਨਾਂ ਨੂੰ ਹਰ ਵਾਰੀ ਜਿਹੜਾ ਆ ਪੁੱਛਗਿੱਛ ਵਾਸਤੇ ਜਾਂ ਹਾਜ਼ਰੀ ਲਾਉਣ ਵਾਸਤੇ ਆਈਸ ਵਿੱਚ ਆਫਿਸ ਵਿੱਚ ਬੁਲਾਇਆ ਜਾਂਦਾ ਸੀਗਾ ਤੇ ਜਦੋਂ ਉਹ ਉੱਥੇ ਗਏ ਤਾਂ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਹਾਲਾਂਕਿ ਉਹਨਾਂ ਦੇ ਵਾਈਫ ਵੀ ਨਾਲ ਸੀ, ਪਰ ਉਹਨਾਂ ਨੂੰ ਕਿਸੇ ਕਾਰਨ ਜਿਹੜਾ ਆ ਜਾਣ ਦਿੱਤਾ ਗਿਆ। ਪਰ ਭਾਈ ਅਮਰਜੀਤ ਸਿੰਘ ਹੁਣਾਂ ਨੂੰ ਉਦੋਂ ਗ੍ਰਿਫਤਾਰ ਕਰਕੇ ਪਹਿਲਾਂ ਬੇਕਰਸਫੀਲਡ ਜੇਲ੍ਹ ਵਿੱਚ ਕੁਝ ਦਿਨ ਰੱਖਿਆ ਗਿਆ, ਫਿਰ ਉਹਨਾਂ ਤੋਂ ਬਾਅਦ ਉਹਨਾਂ ਨੂੰ ਟੈਕਸਸ ਦੀ ਜਿਹੜੀ ਐਲਪੈਸੋ ਜੇਲ੍ਹ ਜਿਹੜੀ ਹੈਗੀ ਆ ਉੱਥੇ ਭੇਜ ਦਿੱਤਾ ਗਿਆ। ਤੇ ਹੁਣ ਇਹ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਇੱਕ ਅਮਰੀਕੀ ਜਹਾਜ਼ ਰਾਹੀਂ ਜਿਹੜਾ ਆ ਭਾਰਤ Deport ਕਰ ਦਿੱਤਾ ਗਿਆ। ਉਹਨਾਂ ਨਾਲ ਤਕਰੀਬਨ ਸੱਤਰ ਹੋਰ ਜਿਹੜੇ ਹੈਗੇ ਆ ਬੰਦੇ Deport ਕੀਤੇ ਗਏ ਆ, ਜਿਨ੍ਹਾਂ ਵਿੱਚ ਮੋਸਟਲੀ ਜਿਹੜੇ ਆ ਉਹ ਪੰਜਾਬੀ ਦੱਸੇ ਜਾ ਰਹੇ ਆ। ਗੱਲ ਕਰੀਏ ਤੇ ਜਿੱਦਾਂ ਆਪਾਂ ਪਿਛਲੀ ਵਾਰੀ ਵੀ ਇਸ ਚੀਜ਼ ਦਾ ਆਇਆ ਸ਼ੰਕਾ ਕੀਤਾ ਸੀਗਾ ਕਿ ਹੋ ਸਕਦਾ ਆ ਕਿ ਇਹਨਾਂ ਨੂੰ ਜਿਹੜਾ ਆ Deport ਕਰ ਦਿੱਤਾ ਜਾਵੇ, ਕਿਉਂਕਿ ਕਾਫੀ ਜਿਹੜੀ ਕਾਨੂੰਨੀ ਚਾਰਾਜੋਈ ਜਿਹੜੀ ਆ ਇਹਨਾਂ ਦੇ ਪਰਿਵਾਰ ਵੱਲੋਂ ਜਾਂ ਕਹਿ ਲਓ ਕਿ ਇਹਨਾਂ ਦੇ ਵਕੀਲਾਂ ਵੱਲੋਂ ਕੀਤੀ ਗਈ ਕਿ ਕੋਈ ਕਾਨੂੰਨੀ ਰਸਤਾ ਲੱਭ ਕੇ ਇਹਨਾਂ ਦੀ ਡੈਪੋਟੇਸ਼ਨ ਨੂੰ ਰੋਕਿਆ ਜਾਵੇ ਤਾਂ ਕਿ ਇਹ ਆਪਣਾ ਜਿਹੜਾ ਅੱਗੇ ਕੇਸ ਆ ਇੱਥੇ ਲੜ ਸਕਣ।
ਜੀ।
ਪਰ ਆਈਸ ਦੁਆਰਾ ਜਿਹੜੇ ਵੀ ਇਹਨਾਂ ਉੱਤੇ ਐਲੀਗੇਸ਼ਨ ਲਾਏ ਗਏ ਸੀਗੇ, ਉਹਨਾਂ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੇ ਕੋਈ ਵੀ ਕਹਿੰਦੇ ਥਹੁ ਪਤਾ ਨਹੀਂ ਦਿੱਤਾ ਤੇ ਨਾ ਹੀ ਉਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਕਾਨੂੰਨੀ ਚਾਰਾਜੋਈ ਹੈ ਉਹਨੂੰ ਸਿਰੇ ਚੜ੍ਹਨ ਦਿੱਤਾ। ਤੇ ਇਹ ਖਬਰ ਨੇ ਹੁਣ ਕਹਿ ਲਓ ਕਿ ਪਰਿਵਾਰ ਵਾਸਤੇ ਬਹੁਤ ਹੀ ਵੱਡਾ ਇੱਕ ਗਮ ਦਾ ਮਾਹੌਲ ਪੈਦਾ ਕਰ ਦਿੱਤਾ, ਕਿਉਂਕਿ ਜਿਸ ਸ਼ਖਸ ਨੇ ਬੱਤੀ ਸਾਲ ਅਮਰੀਕਾ ਵਿੱਚ ਬਿਤਾਏ ਹੋਣ ਔਰ ਵੱਡੇ ਪੱਧਰ ਤੇ ਜਿਹੜਾ ਹੈਗਾ ਆ ਇੱਥੇ ਟੈਕਸ ਵੀ ਫਾਈਲ ਕੀਤਾ ਆ, ਹਰ ਸਾਲ ਉਹ ਕੰਮ ਵੀ ਕਰਦੇ ਆ, ਵਰਕ ਪਰਮਿਟ ਹੋਲਡਰ ਸੀਗੇ, ਗ੍ਰੀਨ ਕਾਰਡ ਹੈਗਾ ਸੀਗਾ ਉਹਨਾਂ ਕੋਲ, ਤੇ ਉਹਨਾਂ ਦਾ ਸਾਰਾ ਪਰਿਵਾਰ ਇੱਥੇ ਰਹਿੰਦਾ। ਉਹਨਾਂ ਦੇ ਵੱਡੇ ਭਾਈ ਭਾਈ ਮਨਜੀਤ ਸਿੰਘ ਜਿਹੜੇ ਹੈਗੇ ਆ ਉਹ ਵੀ ਇੱਥੇ ਰਹਿੰਦੇ ਆ ਤੇ ਇਹਨਾਂ ਦੇ ਸਾਰੇ ਪਰਿਵਾਰ ਇੱਥੇ ਆ, ਇਹਨਾਂ ਦੇ ਬੱਚੇ ਵੀ ਇੱਥੇ ਨੇ, ਪਰ ਹੁਣ ਇਹਨਾਂ ਨੂੰ ਇਕੱਲਿਆਂ ਨੂੰ ਜਿਹੜਾ ਹੈਗਾ ਆ ਇੰਡੀਆ ਜਿਹੜਾ ਉਹ ਡਿਪੋਰਟ ਕਰ ਦਿੱਤਾ ਗਿਆ ਤੇ ਸੱਤਰ ਦੇ ਕਰੀਬ ਜਿਹੜੇ ਇਹਨਾਂ ਦੇ ਨਾਲ ਹੋਰ ਜਿਹੜੇ ਭਾਰਤੀ ਆ, ਪੰਜਾਬੀ ਆ, ਉਹਨਾਂ ਨੂੰ ਜਿਹੜਾ ਹੈਗਾ ਆ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ।
ਬਿਲਕੁਲ, ਤੇ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਬੱਤੀ ਸਾਲ ਹੋ ਗਏ ਸੀ ਇਹਨਾਂ ਨੂੰ ਇੱਥੇ ਰਹਿੰਦਿਆਂ ਹੋਇਆਂ। ਚੁਗਾਵਾਂ ਸਾਹਿਬ, ਦੇਖੋ ਨਾ ਤੇ ਪਰਿਵਾਰ ਇੱਧਰ ਜੋਗਾ ਰਹਿੰਦਾ ਨਾ ਉੱਧਰ ਜੋਗਾ, ਕਿਉਂਕਿ ਦੁਬਿਧਾ ਜਿਹੀ ਬਣ ਜਾਂਦੀ ਹੈ ਜਿੱਥੇ ਹੁਣ ਬੱਤੀ ਸਾਲ ਇੱਧਰ ਇਹਨਾਂ ਦੇ ਬੱਚੇ ਜਿਹੜੇ ਨੇ ਇੱਥੇ ਦੇ ਵਸਨੀਕ ਹੋਣਗੇ ਜਾਂ ਇੱਥੇ ਕੰਮ ਕਾਰ ਕਰਦੇ ਹੋਣਗੇ, ਤੇ ਇਸ ਉਮਰ ਦੇ ਵਿੱਚ ਡਿਪੋਰਟ ਕਰ ਦੇਣਾ ਵੱਡੀ ਬਿਪਤਾ ਤਾਂ ਹੈਗੀ ਹੈਗੀ ਹੈ। ਇੱਕ ਤਾਂ ਇਹਦੇ ਬਾਬਤ ਚਰਚਾ ਕਰਦੇ ਹੋ, ਔਰ ਨਾਲ ਦੀ ਨਾਲ ਤੁਹਾਨੂੰ ਯਾਦ ਹੋਣਾ ਹੈ ਕਿ ਆਪਾਂ ਇੱਕ ਖਬਰ ਇੰਡੀਆਨਾ ਦੀ ਕੀਤੀ ਸੀ, ਜੇ ਮੈਂ ਗਲਤ ਨਹੀਂ ਤਾਂ ਪਰਮਜੀਤ ਸਿੰਘ ਨਾਮ ਦਾ ਉਹ ਬਿਜ਼ਨਸਮੈਨ ਪੰਜਾਬੀ ਸੀਗਾ ਜਿਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ, ਉਹਦੇ ਬਾਬਤ ਕੋਈ ਖਬਰ ਨਿਕਲ ਕੇ ਸਾਹਮਣੇ ਆਈ ਹੈ?
ਤਾਂ ਅਸੀਂ ਕੋਸ਼ਿਸ਼ ਕੀਤੀ ਹੈਗੀ ਆ ਕਿ ਉਹਨਾਂ ਦਾ ਕੋਈ ਵੀ ਇੱਦਾਂ ਦਾ ਕੋਈ ਖਬਰ ਬਾਹਰ ਆਵੇ, ਕੋਈ ਪਰਿਵਾਰ ਦੇ ਨਾਲ ਰਾਬਤਾ ਕਾਇਮ ਹੋ ਸਕੇ, ਪਰ ਜਦੋਂ ਦੇ ਆਪਾਂ ਪਿਛਲੀ ਵਾਰ ਦੀ ਖਬਰ ਕੀਤੀ ਆ, ਉਹਨਾਂ ਦੇ ਪਰਿਵਾਰ ਵੱਲੋਂ ਜਾਂ ਕਿਸੇ ਵੀ ਉਹਨਾਂ ਦੇ ਫੈਮਿਲੀ ਮੈਂਬਰ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਕਹਿ ਲਓ ਕਿ ਬਿਆਨ ਨਹੀਂ ਦਿੱਤਾ ਗਿਆ ਤੇ ਨਾ ਹੀ ਕੋਈ ਖਬਰ ਬਾਹਰ ਦਿੱਤੀ ਗਈ ਹੈ। ਪਰ ਇਹ ਜਿਹੜਾ ਆਸ਼ੰਕਾ ਪੈਦਾ ਕੀਤਾ ਗਿਆ ਕਿ ਹੋ ਸਕਦਾ ਕਿ ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ ਵਿੱਚ ਡਿਪੋਰਟ ਕਰ ਦਿੱਤਾ ਜਾਵੇਗਾ, ਕਿਉਂਕਿ ਉਹਨਾਂ ਤੇ ਵੀ ਤਕਰੀਬਨ ਤਕਰੀਬਨ ਇੱਕ ਇੱਦਾਂ ਦਾ ਹੀ ਕੇਸ ਸੀਗਾ ਜਿਹੜਾ ਉਹਨਾਂ ਨੂੰ ਜਦੋਂ ਸ਼ਿਕਾਗੋ ਏਅਰਪੋਰਟ ਤੋਂ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ, ਭਾਵੇਂ ਕਿ ਉਹ ਭਾਰਤ ਕਈ ਵਾਰ ਗਏ ਤੇ ਕਈ ਵਾਰ ਆਏ, ਪਰ ਹੁਣ ਜਦੋਂ ਟਰੰਪ ਸਰਕਾਰ ਵੱਲੋਂ ਵੱਡੀ ਜਿਹੜੀ ਹੈ ਸਖਤਾਈ ਕੀਤੀ ਗਈ ਇਮੀਗ੍ਰੇਸ਼ਨ ਦੇ ਉੱਤੇ, ਤਾਂ ਇਮੀਗ੍ਰੇਸ਼ਨ ਦੀਆਂ ਇਹ ਸ਼ਾਖਾਵਾਂ ਜਿਹੜੀਆਂ ਆਈਸ ਹੈਗੀ ਆ, ਡੀ ਐਚ ਐਸ ਵਿਭਾਗ ਹੈਗਾ, ਬਾਰਡਰ ਪੈਟਰੋਲ ਹੈ, ਇਹ ਸਾਰੇ ਹੀ ਹੁਣ ਬਹੁਤ ਜਿਹੜੇ ਵੱਡੀ ਸਖਤਾਈ ਵਰਤ ਰਹੇ ਆ ਤੇ ਜਿਨ੍ਹਾਂ ਦੇ ਉੱਪਰ ਕਿਸੇ ਵੀ ਕਿਸਮ ਦਾ ਕੋਈ ਮਾੜਾ ਮੋਟਾ ਵੀ ਇਲਜ਼ਾਮ ਹੈਗਾ, ਜੇ ਉਹ ਗ੍ਰੀਨ ਕਾਰਡ ਹੋਲਡਰ ਨੇ ਤਾਂ ਉਹਨਾਂ ਉੱਤੇ ਆਈਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਭਾਈ ਅਮਰਜੀਤ ਸਿੰਘ ਜਿਨ੍ਹਾਂ ਦੀ ਉਮਰ ਜਿਹੜੀ ਹੈ ਮਹਿਜ ਅਠਾਈ ਸਾਲ ਦੀ ਸੀ ਜਦੋਂ ਉਹ ਅਮਰੀਕਾ ਵਿੱਚ ਆਉਂਦੇ ਆ, ਹੁਣ ਉਹਨਾਂ ਦੀ ਉਮਰ ਸੱਠ ਸਾਲ ਹੋਈ ਹੈ ਤੇ ਸੱਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਜਿਹੜਾ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਵੀ ਬੰਦਾ ਇੱਥੋਂ ਡਿਪੋਰਟ ਹੋ ਕੇ ਜਾਂਦਾ ਤੇ ਉਹ ਫਿਰ ਕਈ ਸਾਲ ਤੱਕ ਉਹ ਵਾਪਸ ਅਮਰੀਕਾ ਨਹੀਂ ਆ ਸਕਦਾ, ਕਿਉਂਕਿ ਕੁਛ ਇਹੋ ਜਿਹੀਆਂ ਕਾਨੂੰਨੀ ਅੜਚਨਾਂ ਹੁੰਦੀਆਂ ਜਦੋਂ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਂਦਾ।
ਹੂੰ
ਇੱਥੇ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਜਦੋਂ ਵੀ ਕਿਸੇ ਭਾਰਤੀਆਂ ਨੂੰ ਇੰਡੀਆ Deport ਕਰ ਦਿੱਤਾ ਜਾਂਦਾ ਤੇ ਉਹ ਫਿਰ ਜਦੋਂ ਆਪਣੇ ਕੰਟਰੀ ਦੇ ਜਿਹੜੇ ਵੀ ਏਅਰਪੋਰਟ ਤੇ ਇਹਨਾਂ ਨੂੰ ਲਿਜਾਇਆ ਜਾਂਦਾ, ਖਾਸ ਕਰਕੇ ਜਿਵੇਂ ਇਹਨਾਂ ਨੂੰ ਦਿੱਲੀ ਏਅਰਪੋਰਟ ਤੇ ਉਤਾਰਿਆ ਗਿਆ, ਤੇ ਉੱਥੇ ਫਿਰ ਇੱਕ ਲੰਮੀ ਪੁੱਛਗਿੱਛ ਹੁੰਦੀ ਹੈ ਭਾਰਤੀ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ, ਜਿੱਥੇ ਉਹਨਾਂ ਦੇ ਸਾਰੇ ਖਾਕੇ ਖੰਗਾਲੇ ਜਾਂਦੇ ਆ।
ਹੂੰ
ਤੇ ਉਹਨਾਂ ਵਿੱਚੋਂ ਯਾਦ ਹੋਣਾ ਪਿਛਲੀ ਵਾਰੀ ਵੀ ਜਿਹੜੇ ਬੰਦੇ ਉੱਥੇ Deport ਕੀਤੇ ਸੀ ਤੇ ਉਹਨਾਂ ਵਿੱਚੋਂ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਨ੍ਹਾਂ ਤੇ ਕੋਈ ਇੰਡੀਆ ਦੇ ਵਿੱਚ ਕੋਈ ਕੇਸ ਚੱਲਦਾ ਹੁੰਦਾ ਜਾਂ ਕਹਿ ਲਓ ਕਿ ਇੱਥੇ ਆਉਣ ਤੋਂ ਪਹਿਲਾਂ ਉਹਨਾਂ ਨੇ ਕੋਈ ਵੀ ਇੱਦਾਂ ਦਾ ਉੱਥੇ ਜੁਰਮ ਕੀਤਾ ਹੁੰਦਾ, ਤੇ ਉਹ ਫਿਰ ਲੁੱਕ ਆਊਟ ਨੋਟਿਸ ਦੇ ਵਿੱਚ।
ਕਿਉਂਕਿ ਕਾਰਨ ਕਾਰਨ ਚੁਗਾਵਾਂ ਸਾਹਿਬ ਦੇਖੋ, ਕਾਰਨ ਉਹਦਾ ਇਹ ਹੈ ਨਾ, ਜਦੋਂ ਉੱਥੋਂ ਭਾਰਤ ਤੋਂ ਚੱਲਦੇ ਆ, ਇੱਥੇ ਆ ਕੇ ਸ਼ਰਨ ਲੈਂਦੇ ਆ, ਕਿਹਾ ਤਾਂ ਇਹੀ ਜਾਂਦਾ ਕਿ ਭਾਰਤ ਦੇ ਵਿੱਚ ਖਤਰਾ ਹੈ, ਫਿਰ ਉਹ ਜਾਂਚ ਪਰਖ ਤਾਂ ਕਰਦੇ ਨੇ ਕਿ ਬਾਈ ਉੱਥੇ ਇਹਨਾਂ ਨੇ ਇਹ ਕਿਹਾ ਸੀਗਾ ਕਿ ਸਾਡੇ ਦੇਸ਼ ਦੇ ਵਿੱਚ ਸਾਨੂੰ ਖਤਰਾ ਹੈ, ਕਿਹੜੀ ਗੱਲ ਦਾ ਖਤਰਾ ਹੈ, ਕੀ ਇਹਨੇ ਕ੍ਰਾਈਮ ਕੀਤਾ ਹੈ, ਕੀ ਭੱਜਿਆ, ਉਹ ਸਾਰੀ ਜਾਂਚ ਪਰਖ ਉੱਥੇ ਕੀਤੀ ਜਾਂਦੀ ਹੈ ਔਰ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ।
ਹਾਂ, ਇਹ ਤਾਂ ਗੱਲ ਹੈਗੀ ਆ, ਪਰ ਮੈਂ ਗੱਲ ਉਹ ਕਰ ਰਿਹਾ ਵਾਂ ਜਿਹੜੀ ਤੁਸੀਂ ਉੱਥੇ ਆਉਣ ਤੋਂ ਪਹਿਲਾਂ ਕੋਈ ਵੀ ਜੁਰਮ ਕੀਤਾ ਜਾਂ ਕਿਸੇ ਨਾਲ ਲੜਾਈ ਝਗੜਾ ਕੀਤਾ, ਕਿਸੇ ਨੂੰ ਮਾਰਿਆ, ਕੁੱਟਿਆ, ਚੋਰੀ ਕੀਤੀ, ਚਕਾਰੀ ਕੀਤੀ, ਉਹ ਤੁਹਾਡਾ ਉੱਥੇ ਕੇਸ ਚੱਲਦਾ ਹੋਣ ਕਰਕੇ ਤੁਸੀਂ ਗ੍ਰਿਫਤਾਰ ਨਹੀਂ ਹੋਏ ਤੇ ਆ ਗਏ। ਉਸ ਦੌਰਾਨ ਜਿਹੜੇ ਕੇਸ ਹੁੰਦੇ ਆ ਫਿਰ ਉਹ ਉਹਨਾਂ ਵਿੱਚ ਲੁੱਕ ਆਊਟ ਨੋਟਿਸ ਜਾਰੀ ਹੋ ਜਾਂਦਾ ਲੰਮੇ ਸਮੇਂ ਬਾਅਦ, ਜਦੋਂ ਤੁਸੀਂ ਉੱਥੇ ਨਹੀਂ ਫੜੇ ਜਾਂਦੇ। ਤੇ ਇਸ ਕਰਕੇ ਉਹ ਜਦ ਤੱਕ ਤੁਹਾਨੂੰ ਉੱਥੇ ਦੀ ਇਮੀਗ੍ਰੇਸ਼ਨ ਕਲੀਅਰੈਂਸ ਨਹੀਂ ਹੁੰਦੀ ਤੇ ਤੁਹਾਨੂੰ ਆਪੋ ਆਪਣੇ ਘਰਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ। ਪਰ ਇਸ ਖਬਰ ਵਿੱਚ ਇੱਦਾਂ ਦਾ ਕੋਈ ਹਜੇ ਇਹ ਗੱਲ ਨਹੀਂ ਨਿਕਲ ਕੇ ਆਈ ਵੀ ਕਿਸੇ ਨੂੰ ਗ੍ਰਿਫਤਾਰ ਕੀਤਾ। ਸੋ ਜਿਹੜੇ ਵੀ ਸੱਤਰ ਬੰਦੇ ਜਿਹੜੇ ਆ ਭਾਰਤ ਵਿੱਚ Deport ਕੀਤੇ ਗਏ ਆ, ਉਹਨਾਂ ਨੂੰ ਇਮੀਗ੍ਰੇਸ਼ਨ ਦੀ ਲੰਬੀ ਪ੍ਰਕਿਰਿਆ ਵਿੱਚੋਂ ਪਾਸ ਹੋਣ ਤੋਂ ਬਾਅਦ ਆਪੋ ਆਪਣੇ ਘਰਾਂ ਨੂੰ ਜਾਣ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਇਹ ਜਿਹੜਾ ਜਹਾਜ਼ ਵੀ ਹੈ ਸਪੈਸ਼ਲ ਕਹਿ ਲਓ ਕਿ ਇਹਨਾਂ ਨੂੰ ਲੈ ਕੇ ਉੱਥੇ ਪਹੁੰਚਿਆ। ਇਹ ਪਹਿਲਾਂ ਟਰਕਿਸ਼ ਗਿਆ, ਫਿਰ ਉਸ ਤੋਂ ਬਾਅਦ ਚਾਈਨਾ ਵਿੱਚ ਗਿਆ, ਤਾਂ ਭਾਵ ਕਿ ਉੱਥੋਂ ਦੇ ਵੀ ਲੋਕਾਂ ਨੂੰ ਜਿਹੜਾ Deport ਕੀਤਾ ਗਿਆ।
ਹੂੰ
ਜੇ ਗੱਲ ਕਰੀਏ ਕਿ ਹੁਣ ਤੱਕ ਦੀਆਂ ਹੋਈਆਂ ਕਾਰਵਾਈਆਂ ਦੇ ਵਿੱਚ ਜੇ ਜਦੋਂ ਦੇ ਟਰੰਪ ਸਾਹਿਬ ਸੱਤਾ ਵਿੱਚ ਆਏ ਨੇ, ਸੋ ਜਦੋਂ ਦੇ ਡੋਨਲਡ ਟਰੰਪ ਜਿਹੜੇ ਹੈਗੇ ਆ ਉਹ ਅਮਰੀਕਾ ਦੇ ਪ੍ਰੈਜ਼ੀਡੈਂਟ ਬਣੇ ਆ ਦੂਸਰੀ ਵਾਰ ਹੁਣ ਤੱਕ, ਤੇ ਉਦੋਂ ਦੇ ਜੇ ਅੰਕੜੇ ਆਪਾਂ ਦੇਖੀਏ ਤੇ ਬੜੇ ਵੱਡੇ ਹੋਏ ਨੇ ਕਿ ਹਜੇ ਦੇਖ ਲਓ ਵੀ ਜਨਵਰੀ ਤੋਂ ਕੰਮ ਸ਼ੁਰੂ ਹੋਇਆ ਸੀਗਾ ਤੇ ਹੁਣ ਇਸ ਟਾਈਮ ਨਵੰਬਰ ਦਾ ਮਹੀਨਾ ਚੱਲਦਾ ਪਿਆ ਤੇ ਖਬਰਾਂ ਇਹ ਆ ਰਹੀਆਂ ਕਿ ਅਕਤੂਬਰ ਤੱਕ ਹੁਣ ਤੱਕ ਜਿਹੜੇ ਆ ਪੰਜ ਲੱਖ ਸਤਾਈ ਹਜ਼ਾਰ ਲੋਕਾਂ ਨੂੰ ਇਸ ਟਰੰਪ ਪ੍ਰਸ਼ਾਸਨ ਵੱਲੋਂ Deport ਕਰ ਦਿੱਤਾ ਗਿਆ। ਤੇ ਵੱਡੀ ਜਿਹੜੀ ਇਹ ਖਬਰ ਹੈਗੀ ਆ ਵੀ ਜਿਹੜੇ ਅੰਕੜੇ ਆ ਉਹ ਹੈਰਾਨ ਕਰਨ ਵਾਲੇ ਆ ਕਿ ਪੰਜ ਲੱਖ ਸਤਾਈ ਹਜ਼ਾਰ ਲੋਕਾਂ ਨੂੰ ਜਿਹੜਾ ਹੁਣ ਤੱਕ Deport ਕਰ ਦਿੱਤਾ ਗਿਆ। ਸਖਤਾਈ ਬਹੁਤ ਵੱਡੀ ਵਰਤੀ ਜਾ ਰਹੀ ਹੈ ਤੇ ਜੇ ਕਿਸੇ ਦਾ ਮਾੜਾ ਜਿਹਾ ਵੀ ਕ੍ਰਿਮੀਨਲ ਰੈਕੋਰਡ ਹੈਗਾ, ਇਹ ਨਹੀਂ ਦੇਖਦੇ ਉਹਦੇ ਕੋਲ ਗ੍ਰੀਨ ਕਾਰਡ ਹੈ ਨਹੀਂ ਹੈ, ਜੇ ਉਹਦਾ ਗ੍ਰੀਨ ਕਾਰਡ ਨਵਾਂ ਵੀ ਆ ਭਾਵੇਂ ਦਸ ਸਾਲ ਦਾ ਵੀ ਪਿਆ ਹੋਇਆ ਤਾਂ ਵੀ ਇਹ ਉੱਤੇ ਕਾਰਵਾਈ ਕਰਦੇ ਆ।
ਤੇ ਹੁਣ ਦੇਖੋ, ਆਪਾਂ ਜ਼ਿਕਰ ਕੀਤਾ ਕਿ ਭਾਈ ਅਮਰਜੀਤ ਸਿੰਘ ਦਾ ਜਿਹੜਾ ਬਾਕੀ ਪਰਿਵਾਰ ਹੈ ਉਹ ਅਮਰੀਕਾ ਵਿੱਚ ਆ ਤੇ ਉਹ ਹੁਣ ਇਕੱਲੇ ਭਾਰਤ ਵਿੱਚ ਰਹਿਣਗੇ। ਉਹਨਾਂ ਦੇ ਬੱਚੇ ਆ, ਉਹਨਾਂ ਦੀ ਵਾਈਫ ਹੈ, ਉਹਨਾਂ ਦਾ ਵੱਡਾ ਭਰਾ ਭਾਈ ਮਨਜੀਤ ਸਿੰਘ, ਉਹਨਾਂ ਦੀ ਵਾਈਫ, ਉਹਨਾਂ ਦੇ ਪਰਿਵਾਰ ਸਾਰਾ ਇੱਥੇ ਹੈ ਤੇ ਪਰ ਹੁਣ ਉਹ ਇਕੱਲੇ ਹੀ ਉੱਥੇ ਇੰਡੀਆ ਵਿੱਚ ਰਹਿਣਗੇ। ਤੇ ਇੱਥੇ ਇਹ ਵੀ ਜ਼ਿਕਰ ਯੋਗ ਗੱਲ ਹੈਗੀ ਹੈ ਕਿ ਜੋ ਹੁਣੇ ਅਸੀਂ ਮੈਂ ਖਬਰ ਦੇਖ ਰਿਹਾ ਸੀਗਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਭਾਰਤ ਨੂੰ ਜਿਹੜੇ ਆ ਬੰਦੇ Deport ਕੀਤੇ ਜਾ ਰਹੇ ਆ। ਬਹੁਤ ਵੱਡਾ ਨੰਬਰ ਹੈਗਾ ਆ। ਅਸੀਂ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਨਾਲ ਜ਼ਿਕਰ ਕਰਾਂਗੇ ਕਿ ਹਰ ਵਾਰੀ ਹੁਣ ਇਹ ਸੈਂਕੜੇ ਬੰਦੇ ਜਿਹੜੇ ਆ ਹਰ ਵਾਰੀ ਜਿਹੜੇ ਆ ਉਹ Deport ਕਰਨ ਵਾਸਤੇ ਤਿਆਰ ਬੈਠੇ ਆ, ਜਿਹੜੇ ਲੋਕਾਂ ਨੂੰ ਇਸ ਟਾਈਮ ਡਿਟੇਨ ਕੀਤਾ ਹੋਇਆ, ਫੜਿਆ ਹੋਇਆ। ਸੋ ਨੰਬਰ ਕਾਫੀ ਵੱਡਾ ਹੈਗਾ। ਜਿੱਦਾਂ ਮੈਂ ਪਹਿਲਾਂ
ਇੱਕ ਇੱਕ ਚੁਗਾਵਾਂ ਸਾਹਿਬ, ਇੱਕ ਇੱਕ ਹੋਰ ਵੀ ਜ਼ਿਕਰ ਕਰਨਾ ਬਣਦਾ ਹੈਗਾ ਇੱਥੇ ਕਿ ਜਿਸ ਤਰੀਕੇ ਨਾਲ ਨੰਬਰ ਵੱਡਾ ਹੁੰਦਾ ਜਾ ਰਿਹਾ, ਅਸੀਂ ਦੇਖੋ ਜਦੋਂ ਖਬਰ ਕਰਦੇ ਹਾਂ ਤਾਂ ਸਾਡੇ ਵੀਰ ਸਾਨੂੰ ਕਹਿੰਦੇ ਨੇ ਡਰਾਉਂਦੇ ਨੇ। ਬਾਈ ਜੀ, ਇਹ ਚੀਜ਼ ਸਮਝੋ ਤੁਸੀਂ ਕਿ ਇਹ ਖਬਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਇਸ ਕਰਕੇ ਜ਼ਰੂਰੀ ਹੈ। ਅਸੀਂ ਵਾਰ-ਵਾਰ ਇਹ ਕਰਦੇ ਹਾਂ ਕਿ ਸਮਾਂ ਆਉਂਦਾ ਜਾਂਦਾ ਰਹਿੰਦਾ ਹੁੰਦਾ, ਸਮਾਂ ਟੱਪ ਜਾਂਦਾ ਹੁੰਦਾ ਹੈ। ਜਿਹੜਾ ਸਮਾਂ ਚੱਲ ਰਿਹਾ ਹੈਗਾ ਇਹਦੇ ਵਿੱਚ ਅਸੀਂ ਆਪਣਾ ਬਚਾਅ ਕਰ ਲਈਏ। ਕੋਈ ਵੀ ਬਸ਼ਿੰਦਾ, ਕੋਈ ਵੀ ਜਦੋਂ ਪੰਜਾਬ ਤੋਂ, ਭਾਰਤ ਤੋਂ ਪੈਰ ਪੱਟਦਾ ਸਾਡਾ ਵੀਰ ਨੌਜਵਾਨ, ਤਾਂ ਬੇਵਸ ਹੋ ਕੇ ਪੈਰ ਪੱਟਦਾ, ਕਿਉਂਕਿ ਨੌਕਰੀ ਦੇ ਹੀਲੇ ਵਸੀਲੇ ਸਾਡੀ ਕੰਟਰੀ ਦੇ ਵਿੱਚ ਬਹੁਤ ਚੰਗੇ ਨਹੀਂ ਹੈਗੇ, ਜਿਹਦਾ ਕਰਕੇ ਮਜਬੂਰੀ ਵਸ ਹੋ ਕੇ ਜਿਗਰ ਦੇ ਜਿਹੜੇ ਟੁਕੜੇ ਨੇ ਮਾਪਿਆਂ ਦੇ, ਉਹਨਾਂ ਨੂੰ ਵਿਦੇਸ਼ਾਂ ਦੇ ਵੱਲ ਭੇਜਿਆ ਜਾਂਦਾ ਹੈ। ਤੇ ਜੇਕਰ ਅਸੀਂ ਆਪਣੇ ਪਰਿਵਾਰ ਨੂੰ ਸੁਖਾਲਾ ਕਰਨਾ ਹੈ ਤੇ ਸਮਾਂ ਇਦਾਂ ਦਾ, ਸਾਨੂੰ ਬਚ ਬਚਾ ਕੇ ਚੱਲਣਾ ਚਾਹੀਦਾ ਹੈ। ਸਮਾਂ ਬੈਠਾ ਤਾਂ ਰਹਿਣਾ ਨਹੀਂ ਹੈ, ਕਿਉਂਕਿ ਤਬਦੀਲੀਆਂ ਆਉਣਗੀਆਂ, ਇਹ ਜ਼ਾਹਰ ਜਿਹੀ ਗੱਲ ਹੈ। ਨਾ ਪੁਰਾਣੇ ਸਮੇਂ ਰਹੇ ਨਾ ਇਹ ਰਹਿਣਾ ਤੇ ਨਾ ਅੱਗੇ ਆਉਣ ਵਾਲਾ ਸਮਾਂ ਰਹਿਣਾ। ਹਾਲਾਂਕਿ ਹਾਲਾਤ ਥੋੜੇ ਜਿਹੇ ਨਾਜ਼ੁਕ ਨੇ, ਸਖਤਾਈ ਵਾਲੇ ਨੇ। ਜਿਸ ਤਰੀਕੇ ਦੇ ਨਾਲ ਟਰੰਪ ਸਾਹਿਬ ਇਹ ਕਹਿ ਰਹੇ ਨੇ ਕਿ ਤਿੰਨ ਹਜ਼ਾਰ ਬੰਦਾ ਆਈਸ ਵਾਲੇ ਉਹਨਾਂ ਨੂੰ ਗ੍ਰਿਫਤ ਵਿੱਚ ਹੋਣਾ ਚਾਹੀਦਾ ਹੈ, ਤਿੰਨ ਹਜ਼ਾਰ ਬੰਦਾ ਜਿਹੜਾ ਨਾਨ ਇਮੀਗ੍ਰੈਂਟ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਜਿਹੜਾ ਅੰਕੜਾ ਦਿੱਤਾ ਜਾ ਰਿਹਾ ਉਹਦੇ ਵਿੱਚ ਜੇਕਰ ਤੁਸੀਂ ਕਿਤੇ ਟਰੱਕ ਲੈ ਕੇ ਕਿਸੇ ਵੱਖਰੀ ਸਟੇਟ ਦੇ ਵਿੱਚ ਗਏ ਹੋ, ਜੇਕਰ ਕੋਈ ਉਹਨਾਂ ਦੇ ਸਕੰਜੇ ਵਿੱਚ ਆ ਗਿਆ ਤੇ ਫਿਰ ਬਚਣਾ ਮੁਸ਼ਕਲ ਹੈ, ਫਿਰ ਡਿਪੋਰਟੇਸ਼ਨ ਲੱਗ ਜਾਣੀ ਹੈ। ਇਸ ਕਰਕੇ ਵਾਰ-ਵਾਰ ਅਸੀਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਜੀ ਚੁਗਾਵਾਂ ਸਾਹਿਬ।
ਹਾਂ ਬਿਲਕੁਲ, ਇਹ ਗੱਲ ਜਿਹੜੀ ਹੈ ਉਹ ਆਪਾਂ ਨੂੰ ਸਮਝ ਲੈਣੀ ਚਾਹੀਦੀ ਹੈ। ਜਿਵੇਂ ਇੱਕ ਆਪਾਂ ਕੱਲ੍ਹ ਹੀ ਹਜੇ ਖਬਰ ਕਰਦੇ ਪਏ ਸੀਗੇ ਕਿ ਇੱਕ ਜਿਹੜਾ ਏਸ਼ੀਅਨ ਕੰਟਰੀ ਦਾ ਇੱਕ ਬੰਦਾ ਸੀਗਾ ਜਿਸ ਨੂੰ ਇੰਡੀਆਨਾ ਦੇ ਸੂਬੇ ਵਿੱਚ ਸਕੇਲ ਤੋਂ ਡਿਟੇਨ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ ਆਈਸ ਵੱਲੋਂ, ਤੇ ਉਹ ਇੱਥੇ ਉਹਦਾ ਅਸਾਈਲਮ ਦਾ ਕੇਸ ਵੀ ਚੱਲਦਾ ਪਿਆ, ਵਰਕ ਪਰਮਿਟ ਉਹਦੇ ਕੋਲ ਹੈ ਤੇ ਨਾਲ ਦੀ ਨਾਲ ਉਹ ਇੱਥੇ ਉਸਨੇ ਵਿਆਹ ਵੀ ਕਰਾਇਆ ਹੋਇਆ ਇੱਕ ਅਮਰੀਕਨ ਲੜਕੀ ਦੇ ਨਾਲ ਜੋ ਕਿ ਇੱਥੇ ਦੀ ਬੋਰਨ ਹੈਗੀ ਹੈ, ਇੱਥੇ ਦੀ ਸਿਟੀਜ਼ਨ ਹੈਗੀ ਹੈ, ਪਰ ਫਿਰ ਵੀ ਉਸ ਨੂੰ ਗ੍ਰਿਫਤ ਵਿੱਚ ਲਿਆ, ਡਿਟੇਨ ਕੀਤਾ ਗਿਆ ਆਈਸ ਵੱਲੋਂ। ਤੇ ਆਪਾਂ ਜੇ ਗੱਲ ਕਰਦੇ ਹਾਂ ਕਿ ਆਪਾਂ ਨੂੰ ਆਪਣੇ ਆਪ ਨੂੰ ਸੁਰੱਖਿਅਤ ਜ਼ਰੂਰ ਰੱਖਣਾ ਚਾਹੀਦਾ।
ਜਿਨ੍ਹਾਂ ਦੇ ਕੇਸ ਪੈਂਡਿੰਗ ਨੇ, ਉਹਨਾਂ ਵਾਸਤੇ ਜ਼ਰੂਰੀ ਹੈ ਕਿ ਜਦੋਂ ਵੀ ਤੁਸੀਂ ਕਿਤੇ ਜਾਂਦੇ ਆ, ਥੋੜ੍ਹਾ ਜਿਹਾ ਸੰਭਲ ਕੇ ਕੋਈ ਵੀ ਇੱਦਾਂ ਦੀ ਗਲਤੀ ਨਾ ਕਰੋ, ਕਿਉਂਕਿ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਸਾਡਾ ਕਸੂਰ ਤਾਂ ਹੈ ਕੋਈ ਨਹੀਂ, ਆਪਾਂ ਕਿਹੜਾ ਕੋਈ ਕ੍ਰਾਈਮ ਕੀਤਾ। ਆ ਜਿਹੜੀ ਆਪਾਂ ਇਹ ਖਬਰ ਦੱਸ ਰਹੇ ਹਾਂ ਕੱਲ੍ਹ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਡਿਟੇਨ ਕੀਤਾ ਗਿਆ ਉਹਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ, ਉਹਨੇ ਕੋਈ ਵੀ ਹੋਰ ਕ੍ਰਾਈਮ ਨਹੀਂ ਕੀਤਾ। ਪਰ ਜਿਸ ਤਰ੍ਹਾਂ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਆਈਸ ਵੱਲੋਂ, ਇਮੀਗ੍ਰੇਸ਼ਨ ਵੱਲੋਂ ਬਾਰ-ਬਾਰ ਇਹੋ ਹੀ ਕਿਹਾ ਜਾਂਦਾ, ਜਿਹੜੇ ਵੀ ਮੀਡੀਆ ਅਦਾਰੇ ਵੱਲੋਂ ਜਾਂ ਜਿਸ ਵੀ ਨਿਊਜ਼ ਚੈਨਲ ਵੱਲੋਂ ਪੁੱਛਿਆ ਜਾਂਦਾ ਕਿ ਕਿਹੜੇ ਲੋਕ ਇਲੀਗਲ ਜਾਂ ਕਿਹੜੇ ਲੋਕ ਜਿਹੜੇ ਹੈਗੇ ਆ ਉਹ ਕ੍ਰਿਮੀਨਲ ਨੇ ਜਿਨ੍ਹਾਂ ਨੂੰ ਤੁਸੀਂ ਫੜਦੇ ਆ, ਪਰ ਉਹਨਾਂ ਦੇ ਕੋਲ ਤਾਂ ਵਰਕ ਪਰਮਿਟ ਹੈ, ਉਹਨਾਂ ਕੋਲ ਤਾਂ ਸਾਰੇ ਡਾਕੂਮੈਂਟ ਨੇ, ਉਹ ਤੇ ਆਲਰੇਡੀ ਇੱਥੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਜਦੋਂ ਤੁਸੀਂ ਵਰਕ ਪਰਮਿਟ ਦੇ ਦਿੱਤਾ ਤੇ ਫਿਰ ਉਹ ਕ੍ਰਿਮੀਨਲ ਕਿੱਦਾਂ ਹੋ ਗਏ? ਪਰ ਉਹ ਕਹਿੰਦੇ ਨਹੀਂ, ਜਿਹੜੇ ਵੀ ਲੋਕ ਜਿਹੜੇ ਆ ਬਾਰਡਰ ਕ੍ਰਾਸ ਕਰਕੇ ਆਏ ਆ, ਉਹਨਾਂ ਉੱਤੇ ਇਹ ਸਭ ਤੋਂ ਵੱਡਾ ਕ੍ਰਾਈਮ ਆਫੈਂਸ ਹੈਗਾ। ਇਸ ਕਰਕੇ ਜਦੋਂ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ, ਜੇ ਤੁਹਾਡਾ ਹੋਰ ਕੋਈ ਕ੍ਰਿਮੀਨਲ ਰੈਕੋਰਡ ਨਹੀਂ, ਸੋ ਬਾਰਡਰ ਨੂੰ ਇਲੀਗਲ ਤਰੀਕੇ ਦੇ ਨਾਲ ਕ੍ਰਾਸ ਕਰਨਾ ਵੀ ਕਹਿੰਦੇ ਇਹ ਇੱਕ ਕ੍ਰਾਈਮ ਹੈ ਤੇ ਇਸ ਕ੍ਰਾਈਮ ਕਰਕੇ ਵੀ ਤੁਹਾਨੂੰ ਡਿਟੇਨ ਕਰਕੇ ਤੇ ਡਿਪੋਰਟ ਕੀਤਾ ਜਾ ਸਕਦਾ।
ਜੀ ਬਿਲਕੁਲ ਜੀ, ਆਪਣਾ ਬਚਾਅ ਰੱਖੀਏ। ਆਸ ਤੇ ਉਮੀਦ ਕਰਦੇ ਹਾਂ ਕਿ ਸਾਰੇ ਤੰਦਰੁਸਤ ਰਹਿਣਗੇ, ਆਪਣੇ ਪਰਿਵਾਰ ਦਾ ਆਪਣਾ ਤੁਸੀਂ ਧਿਆਨ ਰੱਖੋਗੇ ਔਰ ਜਿਸ ਕੰਮ ਦੇ ਲਈ ਅਸੀਂ ਆਏ ਹਾਂ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰ ਦਾ, ਆਪਣੀ ਕਮਿਊਨਿਟੀ ਦਾ ਨਾਮ ਜਿਹੜਾ ਜ਼ਰੂਰ ਰੋਸ਼ਨ ਕਰਦੇ ਰਹੋਗੇ। ਮਿਹਰਬਾਨੀ, ਸ਼ੁਕਰੀਆ ਚੁਗਾਵਾਂ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਖਬਰ ਤੇ ਸਾਂਝ ਪਾਉਣ।